ਹਰ ਕੋਈ ਖਿਡਾਰੀ ਚਾਹੁੰਦਾ ਹੋਊਗਾ ਵੀ ਅਸੀਂ ਲੈ ਕੇ ਜਾਈਏ ਸਕਾਰਪੀਓ, ਇੱਕ ਨਵਾਂ ਰਿਕਾਰਡ ਬਣਾਈਏ, ਅਸੀਂ ਜੋ ਹੈ ਘਰੇ ਲੈ ਕੇ ਜਾਈਏ। ਤੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਤੁਹਾਨੂੰ ਵੱਡੀ ਅਪਡੇਟ ਦੇਣੀ ਆ। ਦੇਧਨਾ ਦਾ ਮੇਲਾ ਯਾਰ ਦੁਨੀਆ ਭਰ 'ਚ ਮਸ਼ਹੂਰ ਆ। ਭਰਾ ਕਹਿੰਦੇ ਵੀਡੀਓ ਪਾਓ ਯਾਰ, ਬਾਰ-ਬਾਰ ਕਹਿ ਰਹੇ ਆ ਤੇ ਮੈਨੂੰ ਬਣਾਉਣੀ ਪਈ ਵੀਡੀਓ। ਟੀਮਾਂ ਦਾ ਹੀ ਮੇਨ ਹੁੰਦਾ ਨਾ, ਖਿਡਾਰੀ ਦਰਸ਼ਕ ਜਾਣਨਾ ਚਾਹੁੰਦੇ ਆ ਵੀ ਕਿਹੜਾ ਪਲੇਅਰ ਕਿਹਦੇ ਨਾਲ ਆ। ਇਦਾਂ ਦਾ ਪਤਾ ਸਾਰਿਆਂ ਨੂੰ ਵੀ ਸਾਰਿਆਂ ਨੇ ਹੀ ਖੇਡਣਾਗਾ ਲਗਭਗ। ਸੋ ਉਹ ਜਿੰਨੀ ਕੁ ਮੈਨੂੰ ਅਪਡੇਟ ਮਿਲੀ ਆ ਹਜੇ ਤਾਈਂ, ਉਹ ਤੁਹਾਨੂੰ ਦੱਸ ਦੂੰਗਾ। ਤੇ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਬੇਸ਼ੱਕ ਸਾਰਿਆਂ ਨੂੰ ਤਰੀਕ ਵੀ ਪਤਾ ਵੀ ਕੱਲ ਦਾ ਦਿਨ ਹੋਣਾ ਦੇਧਨਾ ਦੇ ਮੇਲੇ ਦਾ ਲਾਸਟ ਦਿਨ ਆ। 8 ਅੰਤਰਰਾਸ਼ਟਰੀ ਕਲੱਬਾਂ ਦੇ ਮੈਚ ਹੋਣੇ ਆ, ਕੋਈ ਓਪਨ ਦੇ ਮੈਚ ਨਹੀਂਗੇ। 8 ਜੋ ਹੈ ਮਿੱਤਰੋ ਕਲੱਬਾਂ ਦੇ ਮੈਚ ਆ। 2 ਲੱਖ ਪਹਿਲਾ ਇਨਾਮ ਆ ਤੇ ਦੂਜਾ ਇਨਾਮ 1.5 ਲੱਖ ਆ ਤੇ ਬੈਸਟਾਂ ਨੂੰ ਮਿੱਤਰੋ ਸਕਾਰਪੀਓ, ਬ੍ਰੈਂਡ ਨਿਊ ਸਕਾਰਪੀਓ ਗੱਡੀਆਂ ਨਾਲ ਸਨਮਾਨ ਕੀਤਾ ਜਾਣਾ। ਸੋ ਦੇਖੀਆਂ ਵੀ ਆ ਯਾਰ ਪੂਰੀਆਂ ਜੱਚਦੀਆਂ, ਮੈਂ ਕਹਾਂ ਵੀ ਨਵੀਆਂ ਹੀ ਲੱਗਦੀਆਂ ਇਹ ਚੀਜ਼ਾਂ। ਜੋ ਹੈ ਹੁਣ ਜੋ ਹੈ ਹਰ ਕੋਈ ਖਿਡਾਰੀ ਚਾਹੁੰਦਾ ਹੋਊਗਾ ਵੀ ਅਸੀਂ ਲੈ ਕੇ ਜਾਈਏ ਸਕਾਰਪੀਓ, ਇੱਕ ਨਵਾਂ ਰਿਕਾਰਡ ਬਣਾਈਏ, ਅਸੀਂ ਜੋ ਹੈ ਘਰੇ ਲੈ ਕੇ ਜਾਈਏ। ਪਰ ਇਹ ਮੇਰੇ ਵੀਰੋ ਗੱਲਾਂ ਸਮੇਂ ਤੇ ਲੱਗਣਗੀਆਂ। 2 ਤੇ 1.5 ਇਨਾਮ ਤੁਹਾਨੂੰ ਦੱਸਦੇ ਆ, ਤਿੰਨ ਟੀਮਾਂ ਹੀ ਕਲੀਅਰ ਹੋਊਗੀਆਂ ਅੱਜ ਸ਼ਾਮ ਤਾਈਂ, ਇਹਨਾਂ ਚੋਂ ਵੀ ਚੇਂਜ ਹੋ ਸਕਦਾ, ਉਹ ਆਪਾਂ ਸੁਬਾਹ ਵਾਲੀ ਵੀਡੀਓ 'ਚ ਕਲੀਅਰ ਕਰ ਹੀ ਦੇਣਾ ਤੁਹਾਨੂੰ। ਪਰ ਜਿੰਨਾ ਕੁ ਪਤਾ ਲੱਗਿਆ ਮੈਂ ਤੁਹਾਨੂੰ ਦੱਸਦਾ ਵੀ ਦੇਧਨੇ ਦੇ ਮੇਲੇ ਤੇ ਮਿੱਤਰੋ 8 ਕਲੱਬਾਂ ਖੇਡਣਗੀਆਂ। ਪਰ ਪਹਿਲੀ ਟੀਮ ਆ ਮਿੱਤਰੋ ਆਜ਼ਾਦ ਕਬੱਡੀ ਕਲੱਬ ਸ਼ਕਰਪੁਰ, ਦੜਬੇ ਮੰਡੀ ਦੀ ਟੀਮ ਬਣਨੀ ਆ ਮਿੱਤਰੋ, ਬਿੱਟੂ ਭੋਲੇਵਾਲ ਟੀਮ ਬਣਾਊਗਾ ਇੱਕ ਟੌਪ ਦੀ। ਉਹ 'ਚ ਜੋ ਪਲੇਅਰ ਆ ਉਹ ਵੀ ਤੁਹਾਨੂੰ ਦੱਸਦਾ। ਜੋ ਆਪਾਂ ਨੂੰ ਮਿੱਤਰੋ ਹਰਿਆਣੇ ਦੀ ਟੀਮ ਆ ਬਿੱਟੂ ਭੋਲੇਵਾਲ ਦੀ, ਹਰਿਆਣੇ ਦੀ ਟੀਮ 'ਚ ਸੁਲਤਾਨ ਸ਼ਮਸ਼ਪੁਰੀਏ ਨੇ ਖੇਡਣਾ, ਬਾਂਟੀ ਟਿੱਬੇ ਵਾਲਾ, ਭੂਰੀ ਛੰਨਾ ਮਿੱਤਰੋ, ਸ਼ੀਲੂ ਹਰਿਆਣੇ ਵਾਲਾ ਤੇ ਧਾਕੜ ਗੋਗੜੀਆਂ, ਸਮਿਤ ਸਵਾ, ਅਰਸ਼ ਬਰਸਾਲਪੁਰ ਤੇ ਬੁਰੀਆ ਸਿਰਸਰਾ। ਇਹ ਮਿੱਤਰੋ ਟੌਪ ਦੇ ਪਲੇਅਰ ਤੁਹਾਨੂੰ ਜਾਂ ਬਿੱਟੂ ਭੋਲੇਵਾਲ ਦੀ ਟੀਮ 'ਚ ਜਿੰਨਾ ਕੁ ਅੱਜ ਕਲੀਅਰ ਹੋਇਆ ਨਾ ਵੀ ਇਹ ਪਲੇਅਰ ਆਉਣੇ ਆ। ਇਹ ਜੋ ਹੈ ਟੀਮ ਅਮਨ ਦਿਓਰਾ ਵੀ ਖੇਡੂਗਾ, ਪੰਕਜ ਬੇਰੀ ਵੀ ਖੇਡੂਗਾ ਇਸ ਟੀਮ 'ਚ, ਯਾਨੀ ਕਿ ਸਿਰੇ ਦੀ ਟੀਮ ਬਣੂਗੀ ਇਹ। ਤੇ ਸ਼ਕਰਪੁਰ ਦੀ ਟੀਮ 'ਚ ਸ਼ਾਜੀ ਸ਼ਕਰਪੁਰ, ਬੁਲਟ ਖੀਰਾਂ ਵਾਲ, ਸਣੀ ਆਦਮਵਾਲ, ਅਮਨ ਸੁਨਿਆਰਾ, ਲਵਲੀ ਮਹਿਮਦਵਾਲ, ਅੰਬਾ ਸੁਰ ਸਿੰਘ ਵਾਲਾ। ਤੇ ਇੱਕ ਜੋ ਹੈ ਮਾਝੇ ਦੀ ਟੀਮ ਬਣਨੀ ਆ ਜਿਹ 'ਚ ਸ਼ਰਨਾ ਡੱਗੋ ਰਮਾਣਾ, ਹਾਕਮ ਵਾਲੀਆ ਜੱਗੂ ਵੀ ਉਸ ਟੀਮ 'ਚ ਹੋ ਸਕਦਾ, ਉਹ ਕਨਫਰਮ ਕਰ ਦਾਂਗੇ ਆਪਾਂ ਕੱਲ ਨੂੰ। ਤੇ ਬਾਕੀ ਮਿੱਤਰੋ ਉਹ ਵੀ ਤਗੜੀ ਟੀਮ ਬਣੂਗੀ। ਦੜਬੇ ਮੰਡੀ 'ਚ ਹੁਸ਼ਿਆਰਾ ਬੋਪਰ, ਬੂਟਾ ਅਣਦਾਣਾ, ਮਾਨ ਸਿੰਘ, ਡੀਲਾ ਜਾਂਡਲੀ ਜੋ ਆ, ਦੀਨੂ ਜਵਾਰਾ, ਭੋਲਾ ਜੀਂਦ ਤੇ ਬਿੱਕਾ ਛਾਤਰ ਆ। ਬਹੁਤ ਤਗੜੀ ਟੀਮ ਮਿੱਤਰੋ ਇਹਨਾਂ ਦੀ ਬਣੂ। ਟੀਮਾਂ ਇੰਨੀਆਂ ਕੀ ਕਲੀਅਰ ਹੋਈਆਂ ਹਜੇ, ਪਰ ਤੁਹਾਨੂੰ ਪਲੇਅਰ ਦੱਸ ਦੇਣਾ ਵੀ ਯਾਦੇ ਨੇ ਵੀ ਖੇਡਣਾ, ਚੋਲੇ ਵਾਲਾ ਅਰਸ਼ ਵੀ ਆਊਗਾ ਮਿੱਤਰੋ। ਸਾਰੇ ਹੀ ਜੋ ਹੈ ਚੋਟੀ ਚੋਟੀ ਦੇ ਮੱਲ ਜਿਹੜੇ ਅੱਜ ਦੇ ਟਾਈਮ ਦੇ ਸਟਾਰ ਆ ਨਾ, ਸਾਰਿਆਂ ਨੇ ਮਿੱਤਰੋ ਇਸ ਮੇਲੇ ਤੇ ਪਹੁੰਚਣਾ, ਕਿਉਂਕਿ ਹਰ ਕੋਈ ਚਾਹੁੰਦਾ ਯਾਰ ਬਈ ਅਸੀਂ ਜੋ ਹੈ ਸਕਾਰਪੀਓ ਲੈ ਕੇ ਜਾਗੇ, ਅਸੀਂ ਲੈ ਕੇ ਜਾਗੇ ਹਨਾ। ਹਰ ਕੋਈ ਖਿਡਾਰੀ ਦੀ ਇੱਛਾ ਹੁੰਦੀ ਆ। ਸੋ ਇਸ ਵਾਰ ਦੇਖਦੇ ਆਂ ਵੀ ਕਿਹੜੇ ਦੇ ਹਿੱਸੇ ਆਉਂਦੀ ਆ, ਕਿਹੜਾ ਜੋ ਹੈ ਕਰਮਾਂ ਵਾਲਾ ਅੱਜ ਕੱਲ ਨੂੰ ਮਿੱਤਰੋ ਦੇਧਨਾ ਦੇ ਮੇਲੇ ਤੋਂ ਸਕਾਰਪੀਓ ਲਊਗਾ, ਜਿੱਤੂਗਾ। ਇਹ ਵੀ ਗੱਲਾਂ ਸਮੇਂ ਤੇ ਆ। ਨਵੀਂ ਅਪਡੇਟ ਲੈ ਕੇ ਮਿਲਦੇ ਆ ਮਿੱਤਰੋ ਨਵੀਂ ਵੀਡੀਓ 'ਚ। ਲਾਈਕ ਕਰਨਾ ਬਣਦਾ ਤੁਹਾਡਾ, ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ। ਨਵੀਂ ਅਪਡੇਟ ਲੈ ਕੇ ਮਿਲਦੇ ਆ, ਧੰਨਵਾਦ।